ਹਾਂਜੀ ਦੋਸਤੋ, ਟਾਈਮ ਹੁਣ ਸਮਾਂ ਚੱਲ ਪਿਆ ਮੂੰਗੀਆਂ ਦਾ। ਮੂੰਗੀ ਜਿਹੜਾ ਬਾਜ਼ਾਰ ਹੈ ਉਹ ਪੂਰੇ ਜ਼ੋਰ ਸ਼ੋਰ ਨਾਲ ਹੋ ਚੁੱਕਿਆ ਹੈ। ਕੁਝ ਕੁ ਡੋਲਾਂ ਹੋਣਗੀਆਂ ਜਿਹੜੀਆਂ ਵੀ ਮਤਲਬ ਬਿਜਾਈ ਕਰਨ ਨੂੰ ਰਹਿ ਗਈਆਂ ਹੋਣਗੀਆਂ, ਪਰ ਉੱਥੇ ਨਾਲ ਨਾਲ ਜਿਵੇਂ ਸਾਡਾ ਮੌਸਮ ਚੱਲਿਆ, ਬਾਰਿਸ਼ ਵੀ ਲਗਾਤਾਰ ਹੁੰਦੀ ਰਹੀ। ਕਈ ਏਰੀਏ 'ਤੇ ਜਿਹੜੀ ਬਾਰਿਸ਼ ਆ ਕਾਫੀ ਜ਼ਿਆਦਾ ਹੋਈ, ਕਿਉਂਕਿ ਵਾਹਣ ਸਹੀ ਤਰੀਕੇ ਨਾਲ ਬੱਤਰ ਨਹੀਂ ਆ ਸਕੇ। ਤੇ ਜਿਹੜੇ ਕਈ ਜਗ੍ਹਾ ਹੋਇਆ ਕਿ ਵਾਹਣ ਜਿਹੜੇ ਸਿੱਲ ਦੇ ਨਾਲ ਹੀ ਵਾਹੇ ਗਏ ਆ, ਲੇਕਿਨ ਜਿਹੜੇ ਸਿੱਲ ਦੇ ਵਿੱਚ ਵਾਹਣ ਵਾਹੇ ਗਏ ਆ, ਉੱਥੇ ਮੂੰਗੀ ਬੀਜੀ ਆ, ਜਿੱਥੇ ਗਿੱਲ ਜ਼ਿਆਦਾ ਸੀ, ਤਾਂ ਉੱਥੇ ਸੁਭਾਵਿਕ ਗੱਲ ਹੈ ਕਿ ਜਿਹੜਾ ਨਦੀਨ ਨੇ, ਜਿਹੜੇ ਕੱਖ ਨੇ, ਉਹ ਐਟੋਮੈਟਿਕ ਮੂੰਗੀ ਵਿੱਚ ਜ਼ਿਆਦਾ ਹਰੇ ਹੋਣੇ ਆ। ਆਪਾਂ ਤੁਹਾਡੇ ਉਹਦੇ ਵਾਸਤੇ ਤੁਹਾਨੂੰ ਇੱਕ ਵਧੀਆ ਪ੍ਰੋਡਕਟ ਲੈ ਕੇ ਆਏ ਆ ਜਿਹੜਾ ਮੂੰਗੀ ਦੇ ਕੱਖਾਂ ਨੂੰ ਖਤਮ ਕਰੂਗਾ। ਔਰ ਵਿੱਚ ਬਹੁਤ ਸਾਰੇ ਵੀਰਾਂ ਦਾ ਸਵਾਲ ਵੀ ਸੀ ਕਿ ਬਾਈ ਉਹ ਮੋਥਰੇ ਨੂੰ ਖਤਮ ਕਰੂ ਜਾਂ ਨਹੀਂ ਕਰਦਾ। ਦੇਖੋ, ਮੋਥਰੇ ਨੂੰ ਕਲੀਅਰ ਨਹੀਂ ਉਹ ਮਾਰੂਗਾ ਜਾਂ ਨਾ ਮਾਰੂਗਾ, ਹੋ ਸਕਦਾ ਕਮਰਾ ਕਰਕੇ ਛੱਡ ਦੇ ਜਾਂ ਮਾੜਾ ਸੁਕਾ ਕੇ ਛੱਡ ਦੇ, ਇਹ ਗੱਲ ਕਲੀਅਰ ਨਹੀਂ ਹੈਗੀ। ਪਰ ਹਾਂ, ਜਿਹੜੇ ਤੁਹਾਡੇ ਦੂਜੇ ਪੇਸਟ ਆ, ਜਿਵੇਂ ਸਾਡੇ ਸਾਰੇ, ਸੌਰੀ, ਜਿਹੜੇ ਤੁਹਾਡੇ ਦੂਜੇ ਨਦੀਨ ਨੇ, ਜਿਵੇਂ ਤਾਂਦਰਾ, ਮਦੂਰਾ, ਮਕੜਾ, ਜੋ ਕੁਛ ਵੀ ਹੋਇਆ, ਸਾਰੇ ਕੱਖਾਂ ਨੂੰ ਇਹ ਕਵਰ ਕਰਦੀ ਹੈ। ਦਵਾਈ ਕਿਹੜੀ ਹੈ, ਮੇਰੇ ਨਾਲ ਬਣੇ ਰਹੋ, ਮੈਂ ਤੁਹਾਨੂੰ ਦੱਸਦਾ ਉਹ ਬਾਰੇ। ਉਸ ਤੋਂ ਪਹਿਲਾਂ ਆਪਣਾ ਜਿਹੜਾ ਚੈਨਲ ਤੁਸੀਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੇ ਲਈ ਆਪਾਂ ਚੰਗੇ ਕੰਮ ਦੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਜਿਵੇਂ ਤੁਹਾਨੂੰ ਚੰਗੇ ਰੇਟ ਵੀ ਅਸੀਂ ਪਾਉਂਦੇ ਰਹਿੰਦੇ ਹਾਂ। ਤਾਂ ਤੁਸੀਂ ਸਸਤੇ ਰੇਟਾਂ 'ਤੇ ਖਰੀਦਣ ਵਾਸਤੇ ਪੰਜਾਬ ਪੈਸਟ ਸਟੋਰ ਮਾਨਸਾ ਕੈਂਚੀਆਂ 'ਤੇ ਜ਼ਰੂਰ ਵਿਜ਼ਿਟ ਕਰੋ। ਤੁਹਾਨੂੰ ਰੇਟ ਆਪਾਂ ਬਹੁਤ ਸਸਤੇ ਪਾ ਰਹੇ ਹਾਂ ਔਰ ਪੱਕੇ ਬਿੱਲ ਤੇ ਆਪਣੇ ਜਿਹੜੀਆਂ ਦਵਾਈਆਂ ਉਹ ਜਾ ਰਹੀਆਂ। ਆਪਾਂ ਗੱਲ ਕਰਦੇ ਹਾਂ ਫੂਜੀ ਫਲੈਕਸ ਬਾਰੇ। ਜਿਹੜਾ ਫੂਜੀ ਫਲੈਕਸ ਹੈ, ਸਿੰਜੈਂਟਾ ਦਾ ਇਹ ਪ੍ਰੋਡਕਟ ਹੈ। ਇਹਦੀ ਜਿਹੜੀ ਡੋਜ਼ ਹੈ 400 ml ਪ੍ਰਤੀ ਏਕੜ ਰਹਿਣ ਵਾਲੀ ਹੈ। ਲੇਕਿਨ ਧਿਆਨ ਰੱਖੋ ਕਿ ਜਿੱਥੇ ਦਵਾਈ ਕਰਨੀ ਹੈ ਉੱਥੇ ਜ਼ਿਆਦਾ ਜਿਹੜਾ ਗਿੱਲਾ ਵਾਹਣ ਨਾ ਹੋਵੇ, ਹਲਕੀ ਫੁਲਕੀ ਸਿੱਲ ਹੋਵੇ। ਤੇ ਦਵਾਈ ਦਾ ਸਮਾਂ ਤੁਸੀਂ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਕਰ ਸਕਦੇ ਹੋ, ਜ਼ਿਆਦਾ ਦੁਪਹਿਰੇ ਦਵਾਈ ਨਾ ਕਰਿਓ। ਤੇ ਪਰ ਇੱਕ ਚੀਜ਼ ਇਹ ਵੀ ਕਿ ਦਵਾਈ ਕਰਨ ਸਾਰ ਇਹਨਾਂ ਚੀਜ਼ਾਂ ਤੁਸੀਂ ਮਤਲਬ ਕਿ ਕਹੀ ਜਾਓ ਵੀ ਕੱਖ ਨਹੀਂ ਮਰੇ, ਕਿਉਂਕਿ ਜਿਹੜਾ ਵੀ ਫਸਲ ਦਾ ਹਰਬੀਸਾਈਡ ਹੁੰਦਾ ਉਹ ਕੋਈ ਵੀ ਹੋਵੇ, ਉਹ ਬਿਲਕੁਲ ਸਲੋ ਸਲੋ ਜਿਹੜਾ ਕੰਮ ਉਹ ਕਰਦਾ ਹੁੰਦਾ। ਇਸ ਕਰਕੇ ਥੋੜ੍ਹੀ ਦਵਾਈ ਕਰਕੇ ਸਬਰ ਕਰਿਓ। ਬਾਕੀ ਜਿਹੜਾ ਆਪਣਾ ਹਰਬੀਸਾਈਡ ਕੋਈ ਵੀ ਹੈ, ਉਹ ਜਿੱਥੇ ਕੰਮ ਕਰੂ 100% ਕਰਦਾ, ਜਿੱਥੇ ਨਹੀਂ ਕਰਦਾ ਤਾਂ ਨਹੀਂ ਕਰਦਾ। ਸੋ ਵੀਡੀਓ ਸ਼ੇਅਰ ਕਰਿਓ, ਜਿਹੜੇ ਸੱਜਣ ਮਿੱਤਰ ਵੀਰ ਮੰਗਵਾਉਣਾ ਚਾਹੁੰਦੇ ਆ ਮੰਗਵਾ ਸਕਦੇ ਆ। ਆਪਣੇ ਕੋਲ ਹਰ ਇੱਕ ਪੈਸਟੀਸਾਈਡ ਭੇਜਣ ਵਾਸਤੇ ਕੋਰੀਅਰ ਦਾ ਖਾਸ ਪ੍ਰਬੰਧ ਹੈ। ਔਰ ਜਿਹੜੇ ਤੁਹਾਨੂੰ ਰੇਟ ਆਪਾਂ ਪਾਵਾਂਗੇ, ਉਹ ਰੇਟ ਕੋਈ ਵੀ ਨਹੀਂ ਪਾ ਸਕਦਾ। ਬਿਲਕੁਲ ਤੁਹਾਨੂੰ ਸੋਨਾ, ਤੁਹਾਡੇ ਪੈਸਿਆਂ ਵੱਟੇ ਸੋਨਾ ਦੇਵਾਂਗੇ। ਧੰਨਵਾਦ ਸਭ ਦਾ, ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ।